ਗੁਰੂ ਪਿਆਰਿਓ, ਜਦੋਂ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਆਸੇ-ਪਾਸੇ ਵੇਖਦੇ ਹਾਂ, ਜ਼ਿਆਦਾ ਕਰਕੇ ਸਾਰਿਆਂ ਦੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਹੈਗੀ ਆ, ਕਿਤੇ ਨਾ ਕਿਤੇ ਕੋਈ ਕਲੇਸ਼ ਆ, ਕਿਤੇ ਕੋਈ ਆਪਣੇ ਵਿਆਹ ਤੋਂ ਦੁਖੀ ਆ, ਕੋਈ ਆਪਣੀ ਔਲਾਦ ਤੋਂ ਦੁਖੀ ਆ, ਬੱਚਿਆਂ ਤੋਂ ਦੁਖੀ ਆ, ਕੋਈ ਆਪਣੇ ਮਾਂ ਪਿਓ ਤੋਂ ਦੁਖੀ ਆ, ਕਿਸੇ ਦਾ ਕੋਈ ਕੰਮ ਨਹੀਂ ਚੱਲ ਰਿਹਾ, ਕਿਸੇ ਨੂੰ ਕੋਈ ਰੋਗ ਆ, ਸਾਰਿਆਂ ਨੂੰ ਵੱਖਰੇ ਵੱਖਰੇ ਦੁੱਖ ਨੇ। ਜੇਕਰ ਆਪਾਂ ਇਹਨਾਂ ਦੁੱਖਾਂ ਦਾ ਕਾਰਨ ਦੇਖੀਏ ਵੀ ਅਸੀਂ ਦੁਖੀ ਕਿਉਂ ਹੋ ਜਾਂਦੇ ਹਾਂ, ਜਦੋਂ ਕਾਰਨ ਲੱਭਦੇ ਹਾਂ ਉਦੋਂ ਪਤਾ ਲੱਗਦਾ ਕਿ ਅਸੀਂ ਸਾਰੇ ਹੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਿੱਚ ਲੱਗੇ ਹੋਏ ਹਾਂ। ਇੱਕ ਦੂਜੇ ਦੀ ਸੁਣਦੇ ਨਹੀਂ, ਮੰਨਣ ਦੀ ਤਾਂ ਦੂਰ ਦੀ ਗੱਲ ਆ, ਇੱਕ ਦੂਜੇ ਨੂੰ ਸਮਝਦੇ ਨਹੀਂ, ਸਮਾਂ ਨਹੀਂ ਦਿੰਦੇ। ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਅਸੀਂ ਲੜਾਈਆਂ ਕਰਦੇ ਹਾਂ। ਇਹਨਾਂ ਲੜਾਈਆਂ ਦਾ ਕਾਰਨ ਭਾਵੇਂ ਹਉਮੈ ਆ ਬੰਦੇ ਦੀ, ਕਈ ਵਾਰ ਇਹ ਵੀ ਹੋ ਜਾਂਦਾ ਕਿ ਧਨ ਦੀ ਕਮੀ ਹੋ ਜਾਣੀ ਘਰ ਵਿੱਚ, ਜਾਂ ਕੋਈ ਹੋਰ ਮਸਲਾ ਹੋ ਜਾਂਦਾ ਜਿਹਨੂੰ ਆਪਾਂ ਵੱਡਾ ਬਣਾ ਦਿੰਦੇ ਹਾਂ। ਦੇਖਿਆ ਗਿਆ ਕਈ ਪਰਿਵਾਰ ਚੰਗੇ ਭਲੇ ਹੁੰਦੇ ਆ, ਸਭ ਕੁਝ ਠੀਕ ਹੁੰਦਾ, ਮਿਲਦੇ ਆ, ਵਰਤਦੇ ਆ, ਇੱਕਦਮ ਅਚਨਚੇਤ ਕੋਈ ਟੈਨਸ਼ਨ ਆ ਜਾਂਦੀ ਆ, ਤੰਗੀ ਆ ਜਾਂਦੀ ਆ, ਕੋਈ ਕੰਮ ਅੜ ਜਾਂਦਾ, ਕੋਈ ਹੱਲ ਹੀ ਨਹੀਂ ਲੱਭਦਾ। ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਹੋਵੇ, ਅੱਜ ਦੇ ਜਿਹੜੇ ਵਿਚਾਰ ਆ ਉਹਨਾਂ ਵਿੱਚ ਮੈਂ ਤੁਹਾਨੂੰ 4 ਗੱਲਾਂ ਦੱਸਾਂਗਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹਨਾਂ ਨੂੰ ਲਾਗੂ ਕਰ ਲਵੋਗੇ ਤਾਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਦੁਨੀਆ 'ਤੇ ਜਿੱਡੇ ਵੱਡੇ ਵੱਡੇ ਮਸਲੇ ਹੁੰਦੇ ਆ, ਹਰ ਇੱਕ ਮਸਲੇ ਦਾ ਹੱਲ ਹੁੰਦਾ ਵਾ, ਸਾਡੀਆਂ ਪਰੇਸ਼ਾਨੀਆਂ ਦਾ ਹੱਲ ਹੈਗਾ। ਆਓ ਆਪਾਂ ਸਮਝਦੇ ਹਾਂ ਕਿਵੇਂ ਇਹਨਾਂ ਨੂੰ ਆਪਾਂ ਬਹੁਤ ਸੌਖੇ ਸਹਿਜ ਤਰੀਕੇ ਨਾਲ ਹੱਲ ਕਰ ਸਕਦੇ ਹਾਂ। ਇੱਥੇ ਜੋ ਵੀ ਤੁਹਾਨੂੰ ਦੱਸਿਆ ਜਾਵੇਗਾ ਉਹ ਗੁਰਬਾਣੀ ਦੇ ਵਿੱਚੋਂ ਹੀ ਹੋਵੇਗਾ। ਸਭ ਤੋਂ ਪਹਿਲੀ ਗੱਲ ਕਿ ਸਾਨੂੰ ਕਦੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਚਾਹੇ ਉਹ ਸਾਡੇ ਪਰਿਵਾਰ ਦੇ ਕੋਈ ਮੈਂਬਰ ਕਿਉਂ ਨਾ ਹੋਵੇ। ਕਿਉਂਕਿ ਜਦੋਂ ਘਰਾਂ ਵਿੱਚ ਨਿੱਕੀਆਂ ਨਿੱਕੀਆਂ ਲੜਾਈਆਂ ਹੁੰਦੀਆਂ, ਅਸੀਂ ਆਪਣੇ ਪਰਿਵਾਰ ਦੀਆਂ ਗੱਲਾਂ ਬਾਹਰ ਜਾ ਕੇ ਦੱਸਣ ਲੱਗ ਜਾਂਦੇ ਹਾਂ, ਆਪਣੇ ਪਰਿਵਾਰ ਦੇ ਜੀਆਂ ਦੀ ਹੀ ਨਿੰਦਿਆ ਕਰਦੇ ਹਾਂ। ਕਈ ਵਾਰੀ ਸਾਡੀ ਸਮਝ ਨਹੀਂ ਹੁੰਦੀ, ਉਹਨਾਂ ਨਾਲ ਅਣਬਣ ਹੋ ਜਾਂਦੀ ਆ, ਆਪਾਂ ਭਾਵੁਕ ਹੋ ਕੇ ਨਿੱਕੀ ਨਿੱਕੀ ਗੱਲ ਦੂਜਿਆਂ ਨੂੰ ਦੱਸਦੇ ਹਾਂ, ਆਪਣਿਆਂ ਨੂੰ ਦੂਜਿਆਂ ਸਾਹਮਣੇ ਛੋਟਾ ਕਰ ਦਿੰਦੇ ਹਾਂ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਜੇ ਕੋਈ ਨਿੰਦਿਆ ਸਗੋਂ ਕਰਦਾ ਵਾ, ਉਹਨੂੰ ਹਟਾਉਣਾ ਵਾ ਕਿ ਨਿੰਦਿਆ ਕਰਨ ਤੋਂ ਗੁਰੂ ਜੀ ਨੇ ਮਨ੍ਹਾ ਕੀਤਾ ਹੈ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਗੁਰੂ ਅਮਰਦਾਸ ਜੀ ਬਚਨ ਕਰਦੇ ਆ ਕਿ ਜਿਹੜੇ ਆਪਣੇ ਮਨ ਦੇ ਪਿੱਛੇ ਚੱਲਦੇ ਆ, ਮਨ ਪਿੱਛੇ ਲੱਗਦੇ ਆ, ਉਹੀ ਦੂਜਿਆਂ ਦੀ ਨਿੰਦਾ ਕਰਦੇ ਆ। ਤੇ ਨਿੰਦਾ ਕਰਨੀ ਕੋਈ ਚੰਗਾ ਕੰਮ ਨਹੀਂ ਹੁੰਦਾ, ਇਹ ਮਾੜਾ ਕਰਮ ਆ। ਕਈ ਵਾਰੀ ਇਹ ਵੀ ਦੇਖਿਆ ਗਿਆ ਕਿ ਅਸੀਂ ਕਿਸੇ ਨੂੰ ਬਦਦੁਆ ਆਪਣੇ ਅੰਦਰੋਂ ਅਸੀਸਾਂ ਤਾਂ ਕੀ ਦੇਣੀਆਂ, ਬਦਦੁਆਵਾਂ ਦਿੰਦੇ ਹਾਂ ਅਸੀਂ ਬਹੁਤ ਛੇਤੀ। ਕੋਈ ਚੰਗਾ ਕਰ ਦੇਵੇ ਅਸੀਸ ਭਾਵੇਂ ਅਸੀਂ ਦਈਏ ਚਾਹੇ ਨਾ, ਪਰ ਕੋਈ ਮਾੜਾ ਕਰ ਦੇਵੇ ਬਹੁਤ ਜਲਦੀ ਅਸੀਂ ਬਦਦੁਆ ਦੇਣ ਲੱਗ ਜਾਂਦੇ ਹਾਂ। ਸਾਡੇ ਵਿੱਚ ਸਹਿਣਸ਼ੀਲਤਾ ਦੀ ਬੜੀ ਕਮੀ ਆ।
ਕੁਝ ਲੋਕ ਸਾਡੀ ਜ਼ਿੰਦਗੀ ਵਿੱਚ ਆਉਂਦੇ ਆ, ਸਾਡੇ ਨਾਲ ਧੋਖਾ ਕਰ ਜਾਂਦੇ ਆ, ਪਰ ਸਾਨੂੰ ਉਹਨਾਂ ਨੂੰ ਬਦਦੁਆ ਨਹੀਂ ਦੇਣੀ ਚਾਹੀਦੀ। ਸਗੋਂ ਆਪੇ ਬੀਜ ਆਪੇ ਹੀ ਖਾਹੋ ਦੇ ਸਿਧਾਂਤ 'ਤੇ ਚੱਲਣਾ ਚਾਹੀਦਾ ਵੀ ਜਿਹੋ ਜਿਹਾ ਉਹਨੇ ਬੀਜਿਆ ਆਪੇ ਵੱਢੇਗਾ, ਉਹਦੇ ਕਰਮਾਂ ਦੀ ਸਜ਼ਾ ਉਹਨੂੰ ਮਿਲੂਗੀ ਹੀ ਮਿਲੂਗੀ। ਕਈ ਵਾਰੀ ਬਹੁਤਾ ਗੁੱਸੇ 'ਚ ਆ ਕੇ ਆਪਾਂ ਇਸ ਤਰ੍ਹਾਂ ਆਪਣੀ ਸਿਹਤ ਜਿੱਥੇ ਖਰਾਬ ਕਰ ਲੈਂਦੇ ਹਾਂ, ਉੱਥੇ ਅਣਬਣ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਗੁੱਸੇ ਵਿੱਚ ਕਈ ਵਾਰੀ ਇਹੋ ਜਿਹੇ ਸ਼ਬਦ ਨਿਕਲ ਜਾਂਦੇ ਆ ਮੂੰਹ ਦੇ ਵਿੱਚੋਂ ਬਾਹਰ, ਜਿਹੜੇ ਬਾਅਦ ਵਿੱਚ ਕਦੇ ਸਾਰੀ ਜ਼ਿੰਦਗੀ ਵਾਪਸ ਨਹੀਂ ਆ ਸਕਦੇ। ਨਾਲੇ ਜਿਹੜੇ ਵੀ ਇਨਸਾਨ ਹਮੇਸ਼ਾ ਦੂਜਿਆਂ ਬਾਰੇ ਬੁਰਾ ਸੋਚਦੇ ਆ, ਉਹ ਕਦੇ ਵੀ ਉਹਨਾਂ ਦੀ ਸਿਹਤ ਚੜ੍ਹਦੀ ਕਲਾ 'ਚ ਨਹੀਂ ਹੋ ਸਕਦੀ, ਉਹ ਕਦੇ ਵੀ ਠੀਕ ਨਹੀਂ ਹੋ ਸਕਦੇ। ਜਿਹੜਾ ਬੰਦਾ ਆਪ ਹੀ ਠੀਕ ਨਹੀਂ, ਉਹਦੇ ਘਰ ਵਿੱਚ ਜਿਹੜੀਆਂ ਪਰੇਸ਼ਾਨੀਆਂ ਹਨ ਉਹ ਕਿਸ ਤਰ੍ਹਾਂ ਦੂਰ ਹੋਣਗੀਆਂ ਜੀ? ਜੇ ਸਰੀਰ ਹੀ ਉਹਨੂੰ ਰੋਗ ਲੱਗੇ ਹੋਏ ਆ, ਜਿੰਨਾ ਮਰਜ਼ੀ ਬੰਦੇ ਕੋਲ ਪੈਸਾ ਹੋਵੇ, ਫਿਰ ਉਹ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਜਦੋਂ ਅਸੀਂ ਕਿਸੇ ਨੂੰ ਬਦਦੁਆ ਦਿੰਦੇ ਹਾਂ ਗੁੱਸੇ ਵਿੱਚ ਆ ਕੇ, ਤਾਂ ਤੁਸੀਂ ਉਸ ਵਕਤ 'ਤੇ ਸੋਚਿਆ ਕਰੋ, ਜੇ ਕੋਈ ਸਾਨੂੰ ਸਾਡੀ ਗਲਤੀ 'ਤੇ ਬਦਦੁਆ ਦੇਵੇ, ਕਿਹੋ ਜਿਹਾ ਸਾਨੂੰ ਮਹਿਸੂਸ ਹੋਵੇਗਾ। ਨਾਲੇ ਜਿਹੜੇ ਪਰਿਵਾਰ ਵਿੱਚ ਅਸੀਂ ਰਹਿੰਦੇ ਹਾਂ, ਇਹ ਰਿਸ਼ਤੇ ਉਹ ਰਿਸ਼ਤੇ ਆ ਜਿਹੜੇ ਹੁਣ ਛੱਡੇ ਨਹੀਂ ਜਾ ਸਕਦੇ, ਇਹ ਨਿਭਾਉਣੇ ਹੀ ਪੈਣੇ ਆ। ਇਹ ਪੂਰਬ ਜਨਮ ਕੇ ਮਿਲੇ ਸੰਜੋਗੀ ਆ, ਇਹ ਸਾਨੂੰ ਸਾਡੇ ਕਰਮਾਂ ਵਿੱਚ ਸੀਗੇ, ਤਾਂ ਸਾਨੂੰ ਇਹਨਾਂ ਨੂੰ ਨਿਭਾਉਣਾ ਚਾਹੀਦਾ। ਵਾਹਿਗੁਰੂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਜੇ ਕੋਈ ਇਸ ਤਰ੍ਹਾਂ ਦਾ ਜੀਅ ਹੈ ਵਿਕਾਰਾਂ ਦੇ ਵਿੱਚ ਲਿਬੜਿਆ ਹੋਇਆ, ਉਹਦੇ ਲਈ ਤੁਸੀਂ ਅਰਦਾਸ ਕਰੋ, ਨਿੰਦਿਆ ਨਾ ਕਰੋ ਉਹਦੀ। ਉਹਦੇ ਲਈ ਮਾਲਕ ਅੱਗੇ ਅਰਦਾਸ ਕਰੋ ਕਿ ਉਹਦਾ ਜੀਵਨ ਬਦਲੇ। ਜੇ ਪਤੀ ਸ਼ਰਾਬ ਪੀਂਦਾ ਜਾਂ ਪਤਨੀ ਨੂੰ ਕੋਈ ਐਬ ਆ, ਕੋਈ ਵੀ ਇਸ ਤਰ੍ਹਾਂ ਵਿਕਾਰਾਂ ਵਿੱਚੋਂ ਡੁੱਬੀ ਹੋਈ ਆ, ਤਾਂ ਤੁਸੀਂ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਮਹਾਰਾਜ ਕਿਰਪਾ ਕਰਨਗੇ। ਨਿੰਦਿਆ ਕਰਨਾ ਤਾਂ ਉਹਦੀ ਕੋਈ ਹੱਲ ਨਹੀਂ ਨਾ। ਇਹ ਗੱਲ ਜਿਹੜੀ ਤੁਸੀਂ ਇਹਨੂੰ ਸਮਝਣਾ ਕਰੋ, ਬਹੁਤ ਫਰਕ ਪਵੇਗਾ ਜੀ। ਅੱਗੇ ਹੁਣ ਦੂਜੀ ਗੱਲ, ਜਿਹੜੀ ਲੋਕਾਂ ਨੂੰ ਬਹੁਤ ਮਾੜੀ ਆਦਤ ਆ, ਕੀ ਕਰਦੇ ਆ, ਦੂਜਿਆਂ ਦੇ ਘਰ ਦਾ ਤਮਾਸ਼ਾ ਵੇਖਦੇ ਆ, ਸਵਾਦ ਲੈਣ ਲੱਗ ਜਾਂਦੇ ਆ। ਇਹ ਉਹਨਾਂ ਦਾ ਤਾਂ ਸਵਾਦ ਹੁੰਦਾ ਵਾ ਤੇ ਘਰ ਸਾਰਾ ਖਰਾਬ ਹੋ ਜਾਂਦਾ ਵਾ। ਇਹ ਹੁੰਦਾ ਕਦੋਂ ਆ, ਮੈਂ ਤੁਹਾਨੂੰ ਦੱਸਦਾ। ਜਦੋਂ ਆਪਾਂ ਗਲਤ ਸੰਗਤ ਕਰਦੇ ਆ, ਜਦੋਂ ਆਪਾਂ ਕਿਸੇ ਦੇ ਮਗਰ ਲੱਗ ਜਾਂਦੇ ਆ, ਉਹਦੀ ਗੱਲ ਸੁਣਦੇ ਆ, ਉਹਦੀਆਂ ਗੱਲਾਂ 'ਚ ਆ ਕੇ ਘਰੇ ਕਲੇਸ਼ ਪਾਉਂਦੇ ਆ, ਕਿੰਨਾ ਜੀਅ ਖਰਾਬ ਹੋ ਜਾਂਦਾ। ਲੋਕਾਂ ਨੇ ਤਾਂ ਲੜਾਈ ਪਾ ਕੇ ਸਵਾਦ ਹੀ ਲੈਣੇ ਆ, ਪਰ ਇਸ ਨਾਲ ਆਪਾਂ ਨੂੰ ਆਪਣਾ ਘਰ ਜਿਹੜਾ ਉਹਦੇ ਵਿੱਚ ਦੇਖਣਾ ਪਊਗਾ ਵੀ ਕਿੰਨਾ ਖਰਾਬ ਹੋਈ ਜਾਂਦਾ, ਮਨ ਖਰਾਬ ਹੋ ਜਾਂਦਾ। ਇਹ ਲੋਕਾਂ ਦੀ ਆਦਤ ਹੀ ਹੁੰਦੀ ਕਈਆਂ ਦੀ ਵੀ ਇਹਨਾਂ ਨੂੰ ਲੜਾ ਦਿਓ ਆਪਸ ਵਿੱਚ। ਇਹ ਸਾਹਿਲ ਕੇ ਤਮਾਸ਼ਾਈ ਹਰ ਡੂਬਨੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ, ਇਮਦਾਦ ਨਹੀਂ ਕਰਤੇ। ਇਹਨਾਂ ਦਾ ਤਾਂ ਹੁੰਦਾ ਵੀ ਲੋਕਾਂ ਦਾ ਕੰਮ ਡੁੱਬਦਿਆਂ ਦਾ ਤਮਾਸ਼ਾ ਵੇਖੀ ਚੱਲੋ ਬਸ, ਮਦਦ ਇਹਨਾਂ ਨੇ ਕਿੱਥੇ ਕਰਨੀ ਹੁੰਦੀ ਹੈ।
ਇਹ ਹੁੰਦਾ ਉਦੋਂ ਹੀ ਆ ਜਦੋਂ ਆਪਾਂ ਗਲਤ ਸੰਗਤ ਵਿੱਚ ਬਹਿੰਦੇ ਹਾਂ ਜਾ ਕੇ, ਉਹਨਾਂ ਦੀ ਸੁਣਦੇ ਹਾਂ। ਜਦੋਂ ਆਪਾਂ ਬੈਠੀਏ ਹੀ ਨਾ, ਆਪਾਂ ਨੂੰ ਗਲਤ ਮੱਤ ਆਉਣੀ ਹੀ ਨਹੀਂ ਹੈਗੀ। ਚੰਗੀ ਮੱਤ ਆਵੇਗੀ ਚੰਗੇ ਲੋਕਾਂ ਵਿੱਚ ਬੈਠਾਂਗੇ। ਚੰਗੇ ਲੋਕਾਂ ਦੇ ਵਿੱਚ ਬੈਠਣ ਨਾਲ ਤੁਹਾਡਾ ਭਲਾ ਹੁੰਦਾ, ਚੰਗੇ ਲੋਕਾਂ ਦੀਆਂ ਗੱਲਾਂ ਸੁਣਨ ਨਾਲ ਤੁਹਾਡਾ ਭਲਾ ਹੁੰਦਾ, ਚੰਗੇ ਲੋਕ ਜਿਹੜੇ ਆ ਉਹਨਾਂ ਦੀਆਂ ਗੱਲਾਂ ਸੁਣ ਕੇ ਮੰਨਣ ਦੇ ਨਾਲ ਤੁਹਾਡਾ ਭਲਾ ਹੁੰਦਾ। ਐਵੇਂ ਬੁਰੇ ਲੋਕਾਂ ਕੋਲ ਬੈਠੋਗੇ ਜਾ ਕੇ ਨੁਕਸਾਨ ਹੀ ਹੋਣਾ ਨਾ। ਕਈ ਵਾਰੀ ਕੀ ਹੁੰਦਾ, ਸਾਡੇ ਘਰ ਵਿੱਚੋਂ ਘਰ ਦੇ ਜੀ ਇਹੋ ਜਿਹੇ ਲੋਕਾਂ ਨੂੰ ਆਪਦਾ ਭੇਦ ਦੇਣ ਲੱਗ ਜਾਂਦੇ ਆ ਜਾ ਕੇ। ਉਹ ਕੀ ਕਰਦੇ ਆ, ਉਹ ਭੇਦ ਪਾ ਲੈਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਨੂੰ ਕਿਵੇਂ ਆਪਾਂ ਲੜਾਉਣਾ ਵਾ ਹੁਣ। ਅਤੇ ਜਦੋਂ ਅਸੀਂ ਬਾਹਰ ਜਾ ਕੇ ਬੈਠਦੇ ਹਾਂ, ਸਾਨੂੰ ਆਪਣੇ ਘਰ ਦੀ ਸਾਰੀ ਗੱਲ ਨਹੀਂ ਦੱਸਣੀ ਚਾਹੀਦੀ, ਬਸ ਗੱਲ ਜਿੰਨੀ ਕੁ ਕਰਨੀ ਆ ਓਨੀ ਕੁ ਕਰਨੀ ਚਾਹੀਦੀ ਆ। ਕਈ ਵਾਰੀ ਅਸੀਂ ਦੂਜਿਆਂ ਨੂੰ ਭੇਦ ਦੇਣ ਲੱਗ ਜਾਂਦੇ ਹਾਂ, ਉਹ ਸਾਹਮਣੇ ਵਾਲਾ ਕੀ ਕਰਦਾ, ਸਾਨੂੰ ਭਾਵੁਕ ਕਰ ਲੈਂਦਾ। ਇਹ ਚਲਾਕ ਲੋਕਾਂ ਦਾ ਕੰਮ ਕੀ ਹੁੰਦਾ, ਆਪਾਂ ਨੂੰ ਭਾਵੁਕ ਕਰ ਲਿਆ, ਭਾਵੁਕ ਕਰਕੇ ਸਾਡੇ ਤੋਂ ਸਾਰੀਆਂ ਗੱਲਾਂ ਬਾਹਰ ਕਢਵਾ ਲੈਣੀਆਂ, ਅਸੀਂ ਦੱਸ ਦੇਣੀਆਂ, ਫਿਰ ਉਹਨਾਂ ਨੇ ਉਹਨਾਂ ਗੱਲਾਂ ਵਿੱਚੋਂ ਹੀ ਸਾਡੀ ਕਮਜ਼ੋਰੀ ਲੱਭ ਕੇ ਸਾਨੂੰ ਲੜਾ ਦੇਣਾ, ਫਿਰ ਤਮਾਸ਼ਾ ਵੇਖਣਾ। ਇਹ ਝੂਠੇ ਹਮਦਰਦ ਹੁੰਦੇ ਆ। ਇਹ ਬਹੁਤ ਅੱਜ ਕੱਲ੍ਹ ਲੋਕਾਂ ਨਾਲ ਹੋ ਰਿਹਾ। ਤੁਸੀਂ ਕਦੇ ਇਹ ਗਲਤੀ ਨਹੀਂ ਕਰਨੀ। ਆਪਣੇ ਘਰ ਦੀ ਜਿਹੜੀ ਇਹ ਰਹੱਸ ਵਾਲੀ ਇੱਕ ਰਾਜ ਹੁੰਦੇ ਆ ਜ਼ਿੰਦਗੀ ਦੇ, ਇਹ ਤਾਂ ਦੱਸਣੇ ਹੀ ਨਹੀਂ ਚਾਹੀਦੇ ਬਾਹਰ ਜਾ ਕੇ, ਕੋਈ ਵੀ ਹੋਵੇ। ਮੈਂ ਤਾਂ ਕਹਾਂਗਾ ਬਹੁਤ ਘੱਟ ਲੋਕ ਹੁੰਦੇ ਆ ਜਿਨ੍ਹਾਂ ਨੂੰ ਇਹ ਰਾਜ ਦੱਸੇ ਜਾ ਸਕਦੇ ਆ। ਅਸੀਂ ਬਹੁਤ ਜ਼ਿਆਦਾ ਸਾਰੀਆਂ ਗੱਲਾਂ ਹੀ ਦੱਸਦੇ ਹਾਂ, ਅਸੀਂ ਆਹ ਕਰ ਲਿਆ, ਆਹ ਕਰ ਲਿਆ। ਸਾਰੀਆਂ ਗੱਲਾਂ ਨਹੀਂ ਦੱਸਣੀਆਂ ਹੁੰਦੀਆਂ। ਗੱਲਾਂ ਕਰੋ ਪਰ ਸਾਰੀਆਂ ਗੱਲਾਂ ਤੁਸੀਂ ਨਹੀਂ ਕਰ ਸਕਦੇ, ਸਾਰਾ ਕੁਝ ਕਹਿਣ ਲਈ ਨਹੀਂ ਹੁੰਦਾ। ਇੰਨਾ ਮੈਂ ਇੱਥੇ ਤੁਹਾਨੂੰ ਕਹੂੰਗਾ। ਅਤੇ ਜੇ ਤੁਸੀਂ ਸਾਰੀਆਂ ਗੱਲਾਂ ਦੱਸਦੇ ਹੋ ਤਾਂ ਤੁਹਾਨੂੰ ਨੁਕਸਾਨ ਵੀ ਹੋਇਆ ਹੋਊਗਾ। ਉਹ ਵੀ ਸੋਚ ਕੇ ਦੇਖੋ ਵੀ ਪਿਛਲੇ ਸਮੇਂ ਵਿੱਚ ਮੇਰਾ ਨੁਕਸਾਨ ਕਿਉਂ ਹੋਇਆ ਸੀ, ਕਲੇਸ਼ ਕਿਉਂ ਹੋਏ ਸੀ ਘਰ ਵਿੱਚ, ਇਹ ਸਭ ਕੁਝ ਕੀ ਹੋ ਗਿਆ, ਬਣਿਆ ਬਣਾਇਆ ਘਰ ਖਰਾਬ ਕਿਉਂ ਹੋ ਗਿਆ। ਤਾਂ ਹੀ ਹੋਇਆ ਨਾ, ਤਦ ਹੀ ਹੋਇਆ ਜਦੋਂ ਤੁਸੀਂ ਗੱਲਾਂ ਜਾ ਕੇ ਦੱਸੀਆਂ, ਮਾੜੀ ਸੰਗਤ ਵਿੱਚ ਫਸ ਗਏ ਹੋ। ਤਾਂ ਬੁਰੀ ਸੰਗਤ ਨਹੀਂ ਕਰਨੀ ਚਾਹੀਦੀ। ਭਗਤ ਜੀ ਵੀ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਤਾਂ ਇਹ ਬੁਰੀ ਸੰਗਤ ਦਾ ਚੰਗਾ ਨਤੀਜਾ ਹੋ ਹੀ ਨਹੀਂ ਸਕਦਾ। ਬਸ ਤੁਸੀਂ ਇਹ ਗੱਲ ਨੂੰ ਪੱਲੇ ਬੰਨ੍ਹ ਲਓ। ਅੱਗੇ ਹੁਣ ਤੀਜੀ ਗੱਲ, ਇਹ ਵੀ ਮੈਂ ਬਹੁਤ ਘਰਾਂ ਵਿੱਚ ਦੇਖਿਆ, ਹੋ ਸਕਦਾ ਤੁਹਾਡੇ ਘਰ ਦੀ ਕਹਾਣੀ ਹੋਵੇ। ਕਈ ਵਾਰੀ ਸਾਡੇ ਘਰ ਦਾ ਕੋਈ ਮੈਂਬਰ ਆ ਪਰਿਵਾਰ ਦਾ, ਉਹ ਬਾਹਰੋਂ ਆਇਆ, ਕੰਮ ਕਰਕੇ ਆਇਆ, ਕਈ ਵਾਰੀ ਉਹ ਕੰਮ 'ਤੇ ਉਹਦੀ ਅਣਬਣ ਹੋਈ ਹੁੰਦੀ ਆ, ਉਹ ਆਪਾਂ ਨਿੱਕੀ ਜਿਹੀ ਗੱਲ ਪਿੱਛੇ ਉਹਦੇ ਨਾਲ ਲੜਨ ਲੱਗ ਜਾਂਦੇ ਹਾਂ। ਉਹ ਅੱਗੋਂ ਵੀ ਕੰਮ ਤੋਂ ਆ ਕੇ ਖਿਝਿਆ ਹੁੰਦਾ। ਇਸ ਕਰਕੇ ਸਾਨੂੰ ਮਾੜੀ ਮਾੜੀ ਗੱਲ ਪਿੱਛੇ ਨਹੀਂ ਲੜਨਾ ਚਾਹੀਦਾ। ਕਈ ਵਾਰ ਕਿਸੇ ਪਰਿਵਾਰ ਦੇ ਇੱਕ ਮੈਂਬਰ ਨੂੰ ਗੁੱਸਾ ਬਹੁਤ ਆਇਆ ਹੁੰਦਾ, ਉਹ ਬੋਲਣ ਲੱਗ ਜਾਂਦਾ, ਆਪਾਂ ਨੂੰ ਉਦੋਂ ਚੁੱਪ ਕਰ ਜਾਣਾ ਚਾਹੀਦਾ। ਇੱਕ ਚੁੱਪ ਤੇ 100 ਸੁੱਖ, ਐਵੇਂ ਨਹੀਂ ਇਹ ਕਹਾਵਤ ਬਣੀ। ਚੁੱਪੈ ਚੰਗਾ ਨਾਨਕਾ। ਗੁਰੂ ਸਾਹਿਬ ਜੀ ਕਹਿੰਦੇ ਆ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਤਾਂ ਕਈ ਵਾਰੀ ਚੁੱਪ ਹੀ ਮਸਲੇ ਦਾ ਹੱਲ ਹੁੰਦੀ ਆ।
ਜਦੋਂ ਸਾਹਮਣੇ ਵਾਲਾ ਪਰਿਵਾਰ ਦਾ ਮੈਂਬਰ ਆ, ਅਗਲਾ ਤੁਹਾਡੇ ਨਾਲ ਗੁੱਸੇ ਆ, ਨਾਰਾਜ਼ ਆ, ਉਸ ਸਮਾਂ ਤੁਸੀਂ ਚੁੱਪ ਰਹੋ। ਜੇਕਰ ਤੁਸੀਂ ਜਵਾਬ ਵੀ ਦੇਈ ਗਏ ਤੇ ਉਹ ਲੜਾਈ ਵੱਧ ਜੂਗੀ, ਕਿਉਂਕਿ ਜਦੋਂ ਕੋਈ ਬਹੁਤਾ ਗੁੱਸੇ 'ਚ ਹੋਵੇ, ਜਦੋਂ ਆਪਾਂ ਬੋਲਦੇ ਹਾਂ ਉਹ ਹੋਰ ਗੁੱਸੇ 'ਚ ਆ ਜਾਂਦਾ। ਇਦੋਂ ਬਿਹਤਰ ਇਹ ਹੁੰਦਾ ਅਸੀਂ ਚੁੱਪ ਰਹੀਏ। ਫਿਰ ਜਦੋਂ ਅਸੀਂ ਬੋਲਦੇ ਹਾਂ ਲੜਾਈ ਘਟਦੀ ਨਹੀਂ, ਵੱਧਦੀ ਆ। ਘਰਾਂ ਦੀਆਂ ਲੜਾਈਆਂ ਜਿਹੜੀਆਂ ਹੋਰ ਪਰੇਸ਼ਾਨੀਆਂ ਵੀ ਖੜ੍ਹੀਆਂ ਕਰਦੀਆਂ ਨੇ, ਬਹੁਤ ਕੁਝ ਹੋ ਜਾਂਦਾ। ਸਾਡੇ ਆਸੇ-ਪਾਸੇ ਅਸੀਂ ਵੇਖਦੇ ਹਾਂ ਤਲਾਕ ਹੋ ਜਾਂਦੇ ਆ ਨਿੱਕੀ ਨਿੱਕੀ ਗੱਲ। ਕਈ ਵਾਰੀ ਹੈਰਾਨ ਹੋ ਜਾਈਦਾ ਵੀ ਏਡੀ ਨਿੱਕੀ ਗੱਲ 'ਤੇ ਤਲਾਕ ਹੋ ਗਿਆ। ਉਹ ਕਹਿੰਦੇ ਗੁੱਸਾ ਹੀ ਇੰਨਾ ਆ ਗਿਆ ਸੀਗਾ। ਇਸ ਕਰਕੇ ਨਾ ਤੁਸੀਂ ਇਹਨਾਂ ਚੀਜ਼ਾਂ ਦਾ ਹੱਲ ਇਹ ਲੱਭਣਾ ਵੀ ਜਦੋਂ ਇੱਕ ਜੀਅ ਨੂੰ ਗੁੱਸਾ ਆਇਆ ਹੋਵੇ, ਦੂਜੇ ਨੇ ਉਹਦੇ ਨਾਲ ਨਰਮੀ ਨਾਲ ਪੇਸ਼ ਆਉਣਾ ਵਾ। ਇਹ ਚੀਜ਼ ਜਿਹੜੀ ਆ ਇਹ ਤੁਹਾਨੂੰ ਸਹਿਣਸ਼ੀਲਤਾ ਦੇ ਨਾਲ ਆਊਗੀ। ਸਹਿਣਸ਼ੀਲਤਾ ਕਿੱਥੋਂ ਆਊਗੀ? ਗੁਰੂ ਸਾਹਿਬ ਜੀ ਦੀ, ਸੱਚੇ ਪਾਤਸ਼ਾਹ ਜੀ ਦੀ ਨਾਮ ਦੀ ਕਮਾਈ ਵਿੱਚੋਂ, ਬੰਦਗੀ ਵਿੱਚੋਂ, ਉਹਦੇ ਸਿਮਰਨ ਵਿੱਚੋਂ। ਤਾਂ ਅੱਜ ਦਾ ਜਿਹੜਾ ਬੰਦਾ ਇਹਨੂੰ ਸਹਿਣਾ ਨਹੀਂ ਆਉਂਦਾ ਤੇ ਇਹਨੂੰ ਰਹਿਣਾ ਨਹੀਂ ਆਉਂਦਾ, ਕਿਉਂਕਿ ਸਹਿਣਸ਼ੀਲਤਾ ਹੈ ਨਹੀਂ। ਉਹ ਬੰਦੇ ਰਹਿਣਾ ਸਿੱਖਦੇ ਆ ਜਿਹੜੇ ਸਹਿਣਾ ਸਿੱਖਦੇ ਆ। ਤਾਂ ਜਦੋਂ ਤੁਹਾਨੂੰ ਕੋਈ ਕੁਝ ਕਹਿ ਦਿੰਦਾ ਘਰ ਵਿੱਚ ਨਿੱਕੀ ਨਿੱਕੀ ਗੱਲ ਤੇ ਅੱਗ ਬਬੂਲਾ ਹੋਣ ਦੀ ਲੋੜ ਨਹੀਂ, ਸਗੋਂ ਠੰਡੇ ਸੁਭਾਅ ਦੇ ਨਾਲ ਉਹਦੀ ਗੱਲ ਨੂੰ ਸੁਣੋ, ਸਮਝੋ। ਇਹ ਗੱਲ ਸਮਝੋ ਵੀ ਉਹਦੇ ਅੰਦਰ ਇੱਕ ਹਨੇਰੀ ਆਈ ਹੋਈ ਆ ਕ੍ਰੋਧ ਦੀ, ਕਿੰਨਾ ਕੁ ਚਿਰ ਵਗੂਗੀ? ਹੁਣ ਤੂਫਾਨ ਆਉਂਦੇ ਆ, ਹਨੇਰੀਆਂ ਆਉਂਦੀਆਂ, ਕਿੰਨਾ ਕੁ ਚਿਰ ਵਗਦੀਆਂ? ਵਗਦੀਆਂ ਘੰਟਾ 2 ਘੰਟੇ, ਫਿਰ ਸ਼ਾਂਤ ਹੋ ਜਾਂਦੀਆਂ। ਇੱਦਾਂ ਹੀ ਬਸ ਗੁੱਸਾ ਹੁੰਦਾ ਵਾ, ਆਉਂਦਾ ਵਾ, ਚਲਿਆ ਜਾਂਦਾ। ਕਾਮ ਕ੍ਰੋਧ ਕਾਇਆ ਕੋ ਗਾਲੈ। ਇਹ ਚੀਜ਼ ਜਿਹੜੀ ਆ ਸਰੀਰ ਗਾਲ ਕੇ ਰੱਖ ਦਿੰਦੀ ਆ। ਜੇ ਬੰਦੇ ਨੂੰ ਪਤਾ ਲੱਗ ਜੇ ਬੰਦਾ ਗੁੱਸਾ ਹੀ ਨਾ ਕਰੇ। ਬੰਦੇ ਨੂੰ ਸਮਝ ਹੈ ਨਹੀਂ, ਗਿਆਨ ਹੈ ਨਹੀਂ, ਤਾਂ ਇਹ ਗੱਲ ਮੇਰੀ ਚੇਤੇ ਰੱਖਿਓ। ਤੇ ਜਦੋਂ ਅਸੀਂ ਘਰ ਵਿੱਚ ਨਿੱਕੀਆਂ ਨਿੱਕੀਆਂ ਲੜਾਈਆਂ ਕਰਦੇ ਰਹਿੰਦੇ ਹਾਂ, ਇਹਦਾ ਪ੍ਰਭਾਵ ਬੱਚਿਆਂ 'ਤੇ ਬਹੁਤ ਜ਼ਿਆਦਾ ਪੈਂਦਾ। ਬੱਚੇ ਸਹਿਮ ਜਾਂਦੇ ਆ, ਉਹਨਾਂ ਦਾ ਦਿਲ ਪਤਲਾ ਹੋ ਜਾਂਦਾ, ਉਹ ਅੱਗੇ ਹੋ ਕੇ ਕਾਮਯਾਬ ਹੀ ਨਹੀਂ ਹੁੰਦੇ। ਫਿਰ ਜਦੋਂ ਇਹੋ ਜਿਹੇ ਮਾਹੌਲ ਵਿੱਚ ਪਲਦੇ ਆ ਬੱਚੇ, ਕਿਸ ਤਰ੍ਹਾਂ ਉਹ ਅੱਗੇ ਵੱਧ ਸਕਦੇ ਆ? ਨਹੀਂ ਵੱਧ ਸਕਦੇ। ਜਿਨ੍ਹਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਨਿੱਕੀ ਨਿੱਕੀ ਗੱਲ 'ਤੇ ਲੜਾਈ ਹੁੰਦੀ ਆ, ਉਹਨਾਂ ਦੇ ਬੱਚਿਆਂ ਦਾ ਜੀਵਨ ਪੱਧਰ ਦੇਖਣਾ ਬਹੁਤ ਹੀ ਉਹ ਨੀਵਾਂ ਹੋਵੇਗਾ, ਕਿਉਂਕਿ ਉਹਨਾਂ ਦਾ ਵਿਕਾਸ ਨਹੀਂ ਹੋਵੇਗਾ, ਬੌਧਿਕ ਵਿਕਾਸ ਨਹੀਂ ਹੋ ਸਕਦਾ। ਜਦੋਂ ਵਿਕਾਸ ਹੀ ਨਹੀਂ ਹੋਣਾ, ਤਰੱਕੀ ਕਾਹਦੀ ਹੋਣੀ ਆ? ਤਾਂ ਇਹ ਚੀਜ਼ਾਂ ਨੂੰ ਨਾ ਬੱਚਿਆਂ ਦਾ ਭਵਿੱਖ ਨਾ ਖਰਾਬ ਕਰੋ। ਨਿੱਕੀ ਨਿੱਕੀ ਗੱਲ 'ਤੇ ਲੜਨਾ ਭਾਈ ਤੁਹਾਨੂੰ ਬੰਦ ਕਰ ਦੇਣਾ ਚਾਹੀਦਾ। ਆਪਣਾ ਨਹੀਂ, ਕਮ ਸੇ ਕਮ ਆਪਣੇ ਬੱਚਿਆਂ ਦਾ ਹੀ ਸੋਚ ਲਓ। ਅੱਗੇ ਹੁਣ ਚੌਥੀ ਗੱਲ, ਜਦੋਂ ਘਰ ਵਿੱਚ ਕੋਈ ਜ਼ਿਆਦਾ ਹੀ ਮੁਸੀਬਤ ਆ ਗਈ ਆ, ਕੋਈ ਪਰੇਸ਼ਾਨੀ ਵੱਡੀ ਆ ਗਈ ਆ, ਜਿਹਦਾ ਹੱਲ ਹੀ ਨਹੀਂ ਲੱਭ ਰਿਹਾ, ਇਹ ਕੰਮ ਤੁਸੀਂ ਜ਼ਰੂਰ ਕਰਨਾ। ਬਹੁਤਾ ਔਖਾ ਕੰਮ ਨਹੀਂ, ਬਸ ਆਪਣੇ ਮਨ ਨੂੰ ਮਨਾਉਣਾ ਵਾ, ਸਿਮਰਨ ਕਰਨਾ gurmantar ਦਾ। gurmantar ਕੀ ਆ? ਸਿੱਖਾਂ ਲਈ ਗੁਰੂ ਜੀ ਨੇ ਮੰਤਰ ਦਿੱਤਾ, ਵਾਹਿਗੁਰੂ ਮੰਤਰ। ਅਨਪੜ੍ਹ ਬੰਦਾ ਵੀ ਕਰ ਸਕਦਾ, ਪੜ੍ਹਿਆ ਲਿਖਿਆ ਵੀ ਕਰ ਸਕਦਾ, ਦੋਨਾਂ ਲਈ ਆ ਇਹ।
ਇਹ ਨਹੀਂ ਕਿ ਕੇਵਲ ਪੜ੍ਹੇ ਲਿਖੇ ਆ ਜਿਹੜੇ ਉਹ ਬਾਣੀ ਪੜ੍ਹਨਗੇ, ਅਨਪੜ੍ਹ ਬੰਦਾ ਵਾਹਿਗੁਰੂ ਕਹੂਗਾ। ਨਹੀਂ ਜੀ, ਇਹ ਸਭ ਲਈ ਮੰਤਰ ਆ। ਬਹੁਤੀ ਸੰਗਤ ਆ ਜਿਹੜੀ ਪਾਠ ਤਾਂ ਕਰਦੀ ਆ, ਪਰ gurmantar ਦਾ ਅਭਿਆਸ ਨਹੀਂ ਕਰਦੀ। ਉਹਨਾਂ ਨੂੰ ਬੇਨਤੀ ਆ ਭਾਈ, ਬਾਣੀ ਪੜ੍ਹਨ ਤੋਂ ਪਹਿਲਾਂ gurmantar ਦਾ ਅਭਿਆਸ ਜ਼ਰੂਰ ਕਰਿਆ ਕਰੋ। ਇਹ ਵਾਹਿਗੁਰੂ ਮੰਤਰ ਸਾਰੇ ਹੀ ਕਰ ਸਕਦੇ ਆ, ਕੋਈ ਵੀ ਕਰ ਸਕਦਾ ਇਹਨੂੰ, ਬੱਚੇ ਵੀ ਕਰ ਸਕਦੇ ਆ, ਕਰਨਾ ਸੌਖਾ ਵੀ ਆ, ਪਰ ਸਾਨੂੰ ਔਖਾ ਲੱਗਦਾ। ਜਿਵੇਂ ਅਸੀਂ ਘਰ ਦੇ ਵਿੱਚ ਇਕੱਠੇ ਹੋ ਕੇ ਕਈ ਵਾਰੀ ਰੋਟੀ ਖਾਂਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਗੱਲਾਂ ਕਰਦੇ ਹਾਂ, ਉਸੇ ਤਰ੍ਹਾਂ ਇਕੱਠੇ ਹੋ ਕੇ gurmantar ਦਾ ਅਭਿਆਸ ਵੀ ਜ਼ਰੂਰੀ ਆ। ਪਰੇਸ਼ਾਨੀਆਂ ਉਦੋਂ ਆਉਂਦੀਆਂ ਨੇ ਜਦੋਂ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ। ਭਾਈ ਨੰਦ ਲਾਲ ਸਾਹਿਬ ਜੀ ਦਾ ਇੱਕ ਬਚਨ ਆ, ਉਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਹਾ ਸੀ, ਬੰਦਿਆ ਜੇ ਤੈਨੂੰ ਰੱਬ ਦੀ ਯਾਦ ਪ੍ਰਾਪਤ ਹੋ ਜਾਵੇ, ਸਮਝ ਲਵੀਂ ਤੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਉਹਨਾਂ ਨੇ ਕਿਹਾ ਸੀ ਏਡੀ ਵੱਡੀ ਗੱਲ ਵੀ ਜੇ ਤੈਨੂੰ ਰੱਬ ਦੀ ਯਾਦ ਹੀ ਮਿਲ ਗਈ, ਸਮਝ ਲਈ ਸਾਰੇ ਮਸਲੇ ਹੱਲ। ਜੇ ਤੂੰ ਰੱਬ ਨੂੰ ਭੁੱਲ ਗਿਆ, ਬਸ ਸਮਝ ਲਈ ਜੋ ਜਿੰਨੀਆਂ ਪਰੇਸ਼ਾਨੀਆਂ, ਜਿੰਨੀਆਂ ਚਿੰਤਾਵਾਂ, ਜਿੰਨੇ ਰੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਸਾਰੇ ਤੇਰੇ ਘਰ ਵਿੱਚ ਆ ਜਾਣਗੇ, ਹਿਰਦੇ ਵਿੱਚ ਆ ਜਾਣਗੇ, ਮਨ ਹੀ ਨਹੀਂ ਟਿਕਣਾ, ਬੇਚੈਨ ਰਹੇਗਾ ਤੂੰ। ਤਾਂ ਹੀ ਇਸ ਕਰਕੇ ਨਾ ਤੁਸੀਂ ਭਾਈ ਇਹ ਕਰ ਸਕਦੇ ਹੋ, ਹੌਲੀ ਹੌਲੀ ਗੁਰੂ ਦੀ ਕਿਰਪਾ ਨਾਲ ਸਭ ਠੀਕ ਹੋ ਜਾਊਗਾ। ਸਵੇਰੇ ਉੱਠਣ ਸਾਰ gurmantar ਦਾ ਅਭਿਆਸ ਕਰ ਸਕਦੇ ਹੋ, ਕੰਮ ਨੂੰ ਜਾਣ ਤੋਂ ਪਹਿਲਾਂ, ਇਹ ਕਿਰਤ ਕਰਨ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਵੀ ਕਰ ਸਕਦੇ ਹੋ। ਸ਼ਾਮ ਨੂੰ ਜਦੋਂ ਕੰਮ ਤੋਂ ਆਉਂਦੇ ਹੋ, ਕੁਝ ਸਮੇਂ ਚੋਂ ਸਮਾਂ ਕੱਢ ਕੇ ਉਦੋਂ ਵੀ ਕਰ ਸਕਦੇ ਹੋ। ਇਸ ਕਰਕੇ ਪਹਿਲਾਂ ਥੋੜ੍ਹੀ ਥੋੜ੍ਹੀ ਸ਼ੁਰੂਆਤ ਇਹਦੀ ਕਰੋ, ਹੌਲੀ ਹੌਲੀ ਸਮਾਂ ਜਿਹੜਾ ਆਪੇ ਵੱਧਦਾ ਜਾਵੇਗਾ। ਪਹਿਲਾਂ ਭਾਵੇਂ 1 ਮਿੰਟ ਤੋਂ ਸ਼ੁਰੂ ਕਰ ਲਓ, ਫਿਰ 2 ਮਿੰਟ, ਫਿਰ 3 ਮਿੰਟ, ਇਸ ਤਰ੍ਹਾਂ। ਜੇ ਤੁਸੀਂ nitnem ਵੀ ਕਰਦੇ ਹੋ, ਉਸ ਤੋਂ ਪਹਿਲਾਂ gurmantar ਦਾ ਅਭਿਆਸ ਜ਼ਰੂਰੀ ਆ। ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਹੀ ਕਹਿਣਾ ਹੈ। ਕਈ ਲੋਕ ਲੱਜਾ ਵਿੱਚ ਰਹਿ ਜਾਂਦੇ ਆ ਕਿ ਲੋਕ ਕੀ ਕਹਿਣਗੇ, ਅਸੀਂ ਵਾਹਿਗੁਰੂ ਵਾਹਿਗੁਰੂ ਜੀ ਕਰੀ ਗਏ, ਅਗਲਾ ਕਿਤੇ ਸਾਨੂੰ ਕਮਲਾ ਹੀ ਨਾ ਸਮਝ ਲਵੇ। ਬਸ ਇਸੇ ਸ਼ਰਮ 'ਚ ਵਾਹਿਗੁਰੂ ਮੰਤਰ ਦਾ ਜਾਪ ਨਹੀਂ ਕਰਦੇ ਕਿ ਲੋਕ ਕੀ ਕਹਿਣਗੇ, ਅਸੀਂ ਇਸੇ ਸੰਗ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ। ਸਾਨੂੰ ਭਗਤ ਕਬੀਰ ਜੀ ਦਾ ਬਚਨ ਯਾਦ ਰੱਖਣਾ ਚਾਹੀਦਾ, ਗੁਰੂ ਸਾਹਿਬ ਜੀ ਦੇ ਬਚਨ ਚੇਤੇ ਰੱਖਣੇ ਚਾਹੀਦੇ ਆ ਕਿ ਲੋਕ ਪਤਿਆਰੈ ਕਛੂ ਨਾ ਪਾਈਐ। ਆ ਲੋਕਾਂ ਨੂੰ ਖੁਸ਼ ਕਰਨ ਨਾਲ ਕੁਝ ਵੀ ਮਿਲਣਾ ਨਹੀਂ ਹੈਗਾ, ਵਾਹਿਗੁਰੂ ਨੂੰ ਜਪੋਗੇ ਬੜਾ ਕੁਝ ਮਿਲ ਜਾਵੇਗਾ। ਬਹੁਤੇ ਘਰਾਂ ਵਿੱਚ ਇਹ ਵੀ ਇੱਕ ਗੱਲ ਆ, ਇੱਥੇ ਮੈਂ ਦੱਸਣੀ ਚਾਹੁੰਦਾ ਵੀ ਉਹ ਮੋਬਾਈਲ ਫੋਨ ਦੇ ਉੱਪਰ ਨਾ ਇਹ ਵਾਹਿਗੁਰੂ ਮੰਤਰ ਲਾ ਦਿੰਦੇ ਆ, ਪਰ ਆਪ ਨਹੀਂ ਕਰਦੇ। ਇਸ ਕਰਕੇ ਭਾਈ ਚੰਗੀ ਗੱਲ ਆ, ਚਲੋ ਤੁਸੀਂ ਮੋਬਾਈਲ ਫੋਨ ਰਾਹੀਂ ਸੁਣਦੇ ਹੋ, ਕੰਨਾਂ ਵਿੱਚ ਚੰਗੀਆਂ ਚੀਜ਼ਾਂ ਅੰਦਰ ਜਾਂਦੀਆਂ ਨੇ, ਪਰ ਮੋਬਾਈਲ ਰਾਹੀਂ ਸਾਰੀ ਜ਼ਿੰਦਗੀ ਅਸੀਂ ਸੁਣੀ ਚੱਲਾਂਗੇ, ਆਪ ਕਦੋਂ ਕਰਾਂਗੇ? ਵਾਹਿਗੁਰੂ ਦਾ ਤਾਂ ਜਿਹੜਾ ਨਾਮ ਆਪ ਨੂੰ ਹੀ ਜਪਣਾ ਪਵੇਗਾ। ਇਸ ਕਰਕੇ ਵਾਹਿਗੁਰੂ ਮੰਤਰ ਤਾਂ mool mantar ਤੋਂ ਵੀ ਜ਼ਿਆਦਾ ਸੌਖਾ ਹੈ ਜਪਣਾ। ਹਾਲਾਂਕਿ mool mantar ਕਈਆਂ ਨੂੰ ਨਹੀਂ ਆਉਂਦਾ ਹੁੰਦਾ, ਉਹ gurmantar ਦਾ ਅਭਿਆਸ ਕਰਦੇ ਆ। ਇਸ ਕਰਕੇ ਵਾਹਿਗੁਰੂ ਜਿਹੜਾ ਕਹਿਣਾ ਹੈ ਉਹ ਇਕੱਲਾ ਕਹਿਣਾ ਹੀ ਨਹੀਂ, ਉਹਦੇ ਬੋਲ ਕੇ ਕੰਨਾਂ ਤੋਂ ਆਪ ਸੁਣਨਾ ਵੀ ਆ ਤੇ ਨਾਲ ਗੁਰਮੁਖ ਪਿਆਰਿਓ ਗੁਰੂ ਨਾਲ ਪਿਆਰ ਵੀ ਕਰਨਾ, ਪਰਮੇਸ਼ਰ ਦੇ ਨਾਲ। ਜੇ ਇਕੱਲਾ ਰਾਮ ਰਾਮ ਕਰਤਾ ਸਭ ਜੱਗ ਫਿਰੈ ਰਾਮ ਨਾ ਪਾਇਆ ਜਾਏ, ਇਹ ਤਾਂ ਇਸ ਤਰ੍ਹਾਂ ਵੀ ਜੇ ਉੱਪਰੋਂ ਉੱਪਰੋਂ ਕਹੀ ਗਏ, ਪਿਆਰ ਹੀ ਨਾ ਹੋਇਆ, ਫਿਰ ਵੀ ਨਹੀਂ ਗੱਲ ਬਣਨੀ, ਪਰੇਸ਼ਾਨੀਆਂ ਦਾ ਹੱਲ ਫਿਰ ਵੀ ਉੱਥੇ ਰਹਿ ਜਾਣਾ। ਤਾਂ ਬਹੁਤੀ ਦੁਨੀਆ ਜਿਹੜੀ ਰਾਮ ਰਾਮ ਕਰਦੀ ਪਈ ਆ, ਪਰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਿਉਂ ਨਹੀਂ ਹੋ ਰਿਹਾ? ਤੁਸੀਂ ਕਹੋਗੇ ਉਹ ਉੱਪਰੋਂ ਉੱਪਰੋਂ ਕਰਦੇ ਆ। ਤੁਸੀਂ ਉੱਪਰੋਂ ਉੱਪਰੋਂ ਨਹੀਂ ਕਰਨਾ, ਤੁਸੀਂ ਦਿਲ ਤੋਂ ਕਰਨਾ। ਦਿਲ ਤੋਂ ਜਿਹੜੀ ਗੱਲ ਕੀਤੀ ਜਾਂਦੀ ਆ ਉਹੀ ਸਫਲ ਹੁੰਦੀ ਆ। ਬੱਧਾ ਚੱਟੀ ਤਾਂ ਲੋਕ ਕਰਦੇ ਹੀ ਆ, ਬੱਧਾ ਚੱਟੀ ਨਹੀਂ ਕਰਨੀ ਹੈਗੀ। ਇਹ ਵਾਹਿਗੁਰੂ ਮੰਤਰ ਦੇ ਅਭਿਆਸ ਦੀ ਜੇ ਇਹ ਆਪਾਂ ਕਹਿੰਦੇ ਕਈ ਵਾਰੀ ਅੜਚਣ ਆਈ ਜਾਂਦੀ ਆ ਵੀ ਇਸ ਤਰ੍ਹਾਂ ਹੁੰਦਾ, ਤੁਸੀਂ ਸ਼ੁਰੂਆਤ ਵਿੱਚ ਅਲੱਗ ਕਮਰੇ ਵਿੱਚ ਬੈਠ ਕੇ ਵੀ ਵਾਹਿਗੁਰੂ ਵਾਹਿਗੁਰੂ ਮੰਤਰ ਦਾ ਅਭਿਆਸ ਕਰ ਸਕਦੇ ਹੋ। ਸ਼ੁਰੂਆਤ ਇਹਦੀ 10 ਮਿੰਟ ਤੋਂ ਕਰੋ, ਮੈਂ ਤਾਂ ਕਹੂੰਗਾ 1 ਮਿੰਟ ਤੋਂ ਹੀ ਕਰਕੇ ਦੇਖੋ, ਤੁਹਾਨੂੰ ਪਤਾ ਲੱਗੂ ਕਿੰਨਾ ਔਖਾ ਕੰਮ ਆ ਇਹ। ਪਰ ਇੰਨਾ ਵੀ ਨਹੀਂ ਕਿ ਅਸੀਂ ਕਰ ਹੀ ਨਾ ਸਕੀਏ। ਅਸਲ ਦੇ ਵਿੱਚ ਅਸੀਂ ਬੁਰੇ ਕੰਮਾਂ ਨੂੰ ਬੜੀ ਜਲਦੀ ਕਰ ਦਿੰਦੇ ਹਾਂ, ਚੰਗੇ ਕੰਮ ਕਰਨ ਲੱਗੇ ਮਨ ਸਾਡਾ ਮੰਨਦਾ ਹੀ ਨਹੀਂ, ਤਾਂ ਕਰਕੇ ਸਾਨੂੰ ਔਖਾ ਲੱਗਦਾ। ਬਾਕੀ ਭਾਈ ਆਪਣੀ ਜਿਹੜੀ ਸੰਗਤ ਆ ਉਹੋ ਜਿਹੀ ਕਰੋ, ਕੰਨਾਂ ਨੂੰ ਉਹ ਚੀਜ਼ਾਂ ਸੁਣਾਓ ਜਿਨ੍ਹਾਂ ਦੇ ਵਿੱਚ ਗੁਰੂ ਬਾਰੇ ਕੁਝ ਦੱਸਿਆ ਹੈ, ਇਹ ਜਿਹਦੇ ਸਿਧਾਂਤ ਗੁਰੂ ਨਾਲ ਮਿਲਦੇ ਆ। ਅੱਖਾਂ ਨਾਲ ਚੰਗਾ ਹੀ ਵੇਖੋ, ਹੱਥਾਂ ਨਾਲ ਚੰਗਾ ਹੀ ਕਰੋ। ਫਿਰ ਜਦੋਂ ਘਰ ਵਿੱਚ ਜੋ ਵੀ ਸਮੱਸਿਆ ਵਾ ਉਹਨੂੰ ਸਹਿਣਸ਼ੀਲਤਾ ਨਾਲ ਹੱਲ ਕਰੋਗੇ, ਬਾਣੀ ਪੜ੍ਹਨ ਨਾਲ ਸੁਭਾਅ ਬਦਲੇਗਾ, ਸਹਿਣਸ਼ੀਲਤਾ ਆਵੇਗੀ, ਸਬਰ ਆਵੇਗਾ। ਜਿਹਨੂੰ ਸਬਰ ਆ ਗਿਆ ਉਹਨੂੰ ਰੱਜ ਆ ਗਿਆ, ਜਿਹਨੂੰ ਰੱਜ ਆ ਗਿਆ ਰੱਜਿਆ ਹੋਏ ਰਾਜਾ ਵਾ, ਜਿਹੜਾ ਰਾਜਾ ਵਾ ਫਿਰ ਉਹਦੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਆ ਕਿ ਹਰ ਕਾ ਜਿਹੜਾ ਹਰੀ ਦਾ ਦਾਸ ਆ ਉਹ ਨਾਮ ਜਪ ਕੇ ਸੌਖਾ ਵਾ, ਪਰ ਰਾਜੇ ਜਿਹੜੇ ਆ ਉਹ ਔਖੇ ਆ। ਇੱਥੇ ਇਹ ਵੀ ਗੱਲ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀ ਆ, ਹਰ ਕਾ ਨਾਮ ਜਪ ਤੋਹੇ ਸੁਖੀ ਆ। ਰੱਬ ਦੇ ਪਿਆਰੇ ਉਹਦਾ ਨਾਮ ਜਪ ਕੇ ਸੁਖੀ ਹੋ ਜਾਂਦੇ ਆ, ਦੁਨੀਆ ਦੇ ਜਿਹੜੇ ਰਾਜੇ ਆ, ਵੱਡੇ ਵੱਡੇ ਮਹਾਰਾਜੇ ਆ, ਉਹ ਦੁਖੀ ਹੋ ਜਾਂਦੇ ਆ। ਗੱਲ ਕਾਹਦੀ ਆ? ਗੱਲ ਸਾਰੀ ਨਾਮ ਦੀ ਆ। ਐ ਬੰਦੇ, ਜੇ ਤੈਨੂੰ ਰੱਬ ਦੀ ਯਾਦ ਪ੍ਰਾਪਤ ਹੋ ਜਾਵੇ, ਸਮਝ ਲਵੀਂ ਤੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਇਹ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਸੀਗੀਆਂ। ਇਹ ਚਾਰ ਗੱਲਾਂ ਨੇ, ਭਾਵੇਂ ਇਹਨਾਂ ਨੂੰ ਜ਼ਰੂਰ ਜ਼ਿੰਦਗੀ ਵਿੱਚ ਕਮਾ ਕੇ ਦੇਖਣਾ, ਜ਼ਿੰਦਗੀ ਵਿੱਚ ਬਦਲਾਅ ਆਵੇਗਾ, ਫਰਕ ਪਵੇਗਾ, ਇੱਕਦਮ ਨਹੀਂ, ਹੌਲੀ ਹੌਲੀ ਪੈ ਜਾਵੇਗਾ। ਪਰ ਜੇ ਤੁਸੀਂ ਇਹਨਾਂ ਨੂੰ ਦਿਲ ਤੋਂ ਕਰੋਗੇ, ਬੜੀ ਛੇਤੀ ਤੁਹਾਨੂੰ ਅਸਰ ਦਿਖੇਗਾ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।